ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਮਿਕਸ ਦਾਲ। ਇਸ ਨੂੰ ਆਪਾਂ ਤੌੜੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੌੜੀ ਦੇ ਵਿੱਚ ਬਣਾਉਣ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੀਮੀ ਬਣਦੀ ਹੈ। ਇਹ ਆਪਾਂ ਬਿਨਾਂ ਤੜਕੇ ਤੋਂ ਹੀ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਤੌੜੀ ਲਈ ਹੈ। ਇੱਥੇ ਮੈਂ ਚਾਰ ਕੌਲੀਆਂ ਪਾਣੀ ਦੀਆਂ ਪਾ ਲਈਆਂ ਹਨ ਤੇ ਇਸ ਨੂੰ ਆਪਾਂ ਗਰਮ ਹੋਣ ਲਈ ਰੱਖ ਦਵਾਂਗੇ। ਤੇ ਇੱਥੇ ਆਪਾਂ ਹੁਣ ਲਵਾਂਗੇ ਦਾਲ। ਇਹ ਆਪਣੇ ਕੋਲ ਇੱਕ ਦਾਲ ਦਾ ਪੈਕੇਟ ਹੈ। ਇਹ ਆਪਣੀ ਸਾਰੀ ਦਲੀ ਦਾਲ ਹੈ। ਇਸ ਦੇ ਵਿੱਚ ਚਣਿਆਂ ਦੀ ਦਾਲ, ਮਾਹਾਂ ਦੀ ਦਾਲ, ਮਸਰਾਂ ਦੀ ਦਾਲ, ਹਰੇਕ ਤਰ੍ਹਾਂ ਦੀ ਦਾਲ ਹੈ। ਤੇ ਇਹ ਹੈ ਆਪਣੇ ਕੋਲ ਸਾਬਤ ਮਿਕਸ ਦਾਲ। ਇਸ ਦੇ ਵਿੱਚ ਸਾਰੀਆਂ ਦਾਲਾਂ ਮਿਕਸ ਹਨ, ਪਰ ਉਹ ਸਾਬਤ ਦਾਲਾਂ ਹਨ। ਅੱਜ ਆਪਾਂ ਬਣਾਵਾਂਗੇ ਦਲੀ ਮਿਕਸ ਦਾਲ। ਇੱਥੇ ਮੈਂ ਇੱਕ ਕੌਲੀ ਦਾਲ ਦੀ ਲੈ ਲਈ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਵਾਂਗੇ। ਇਸ ਨੂੰ ਮੈਂ ਦੋ ਤੋਂ ਤਿੰਨ ਪਾਣੀ ਵਾਸ਼ ਕਰ ਲਿਆ ਹੈ। ਹੁਣ ਆਪਣਾ ਪਾਣੀ ਵੀ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਦਾਲ ਪਾ ਦੇਵਾਂਗੇ। ਇੱਥੇ ਮੇਰੀ ਵੀਡੀਓ ਥੋੜੀ ਸਕਿਪ ਹੋ ਗਈ ਸੀ, ਇਸ ਲਈ ਮੈਂ ਥੋੜਾ ਲਾਸਟ ਦੇ ਉੱਪਰ ਹੀ ਤੁਹਾਨੂੰ ਦਿਖਾਇਆ ਹੈ। ਹੁਣ ਆਪਣੀ ਦਾਲ ਜਿੰਨੀ ਦੇਰ ਬੋਇਲ ਹੋ ਰਹੀ ਹੈ, ਇੱਥੇ ਆਪਾਂ ਪਿਆਜ਼, ਲਸਣ ਤੇ ਅਦਰਕ ਨੂੰ ਕੱਟ ਲਿਆ ਹੈ। ਇਹ ਦੇਖੋ, ਹੁਣ ਆਪਣੀ ਦਾਲ ਦੇ ਵਿੱਚ ਵੀ ਇੱਕ ਉਬਾਲ ਆ ਚੁੱਕਾ ਹੈ। ਹੁਣ ਇੱਥੇ ਆਪਾਂ ਥੋੜੇ ਥੋੜੇ ਮਸਾਲੇ ਐਡ ਕਰਾਂਗੇ। ਇੱਥੇ ਅੱਧਾ ਚਮਚ ਮੈਂ ਹਲਦੀ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਸਵਾਦ ਦੇ ਅਨੁਸਾਰ ਆਪਾਂ ਇਸ ਦੇ ਵਿੱਚ ਨਮਕ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇੱਥੇ ਹੀ ਇਸ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰ ਦਵਾਂਗੇ। ਤੁਸੀਂ ਇਸ ਤਰ੍ਹਾਂ ਦਾਲ ਬਣਾ ਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਇੱਥੇ ਹੀ ਆਪਾਂ ਬਰੀਕ ਕੱਟੇ ਹੋਏ ਪਿਆਜ਼ ਵੀ ਐਡ ਕਰ ਦਵਾਂਗੇ। ਮੈਂ ਇੱਥੇ ਤਿੰਨ ਪਿਆਜ਼ ਲਏ ਹਨ ਮੀਡੀਅਮ ਸਾਈਜ਼ ਦੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਤੇ ਕਵਰ ਕਰਕੇ ਇਸ ਨੂੰ ਆਪਾਂ ਪੱਕਣ ਦਵਾਂਗੇ। ਵਿੱਚੋਂ ਵਿੱਚੋਂ ਆਪਾਂ ਦਾਲ ਨੂੰ ਇਸ ਤਰ੍ਹਾਂ ਹਿਲਾਉਂਦੇ ਹੋਏ ਚੈੱਕ ਕਰਾਂਗੇ। ਇੱਥੇ ਮੈਂ ਤਿੰਨ ਤੋਂ ਚਾਰ ਛੋਟੀਆਂ-ਛੋਟੀਆਂ ਹਰੀਆਂ ਮਿਰਚਾਂ ਕੱਟ ਕੇ ਐਡ ਕਰ ਲਈਆਂ ਹਨ। ਇਹ ਬਹੁਤ ਜ਼ਿਆਦਾ ਕੌੜੀਆਂ ਨਹੀਂ ਹਨ। ਤੇ ਇੱਥੇ ਮੈਂ ਦੋ ਟਮਾਟਰ ਇਸ ਦੇ ਵਿੱਚ ਕੱਟ ਕੇ ਪਾ ਲਏ ਹਨ। ਇਹ ਸਾਰੀਆਂ ਚੀਜ਼ਾਂ ਆਪਾਂ ਨਾਲ ਹੀ ਮਿਕਸ ਕਰਕੇ ਦਾਲ ਬਣਾਵਾਂਗੇ। ਹੁਣ ਆਪਾਂ ਫਿਰ ਇਸ ਨੂੰ ਕਵਰ ਕਰਕੇ ਪੱਕਣ ਦਵਾਂਗੇ। ਹੁਣ ਇੱਥੇ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਐਡ ਕਰ ਦਵਾਂਗੇ, ਕਿਉਂਕਿ ਇਸ ਨੂੰ ਆਪਾਂ ਕੋਈ ਅਲੱਗ ਤੜਕਾ ਨਹੀਂ ਲਾਉਣਾ। ਇਹ ਇਸੇ ਤਰ੍ਹਾਂ ਹੀ ਆਪਾਂ ਸਾਰਾ ਕੁਝ ਇਸ ਵਿੱਚ ਮਿਕਸ ਕਰਕੇ ਦਾਲ ਤਿਆਰ ਕਰਨੀ ਹੈ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਵਿੱਚੋਂ ਵਿੱਚੋਂ ਆਪਾਂ ਦਾਲ ਨੂੰ ਹਿਲਾਈ ਜਾਣਾ ਹੈ ਤੇ ਚੈੱਕ ਕਰੀ ਜਾਣਾ ਹੈ।
ਦੇਖੋ, ਆਪਣੀ ਦਾਲ ਕਿੰਨੀ ਵਧੀਆ ਬੋਇਲ ਹੋ ਰਹੀ ਹੈ। ਤੇ ਇਹ ਦੇਖੋ, ਹੁਣ ਆਪਣੀ ਦਾਲ ਤਕਰੀਬਨ ਬਣ ਕੇ ਰੈਡੀ ਹੋ ਚੁੱਕੀ ਹੈ। ਇਹ ਕਿੰਨੀ ਵਧੀਆ ਥਿੱਕ ਹੋਈ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ ਲੋ ਫਲੇਮ ਦੇ ਉੱਪਰ ਰੱਖ ਦਵਾਂਗੇ ਤੇ ਇੱਥੇ ਆਪਾਂ ਥੋੜੇ ਜਿਹੇ ਸਾਬਤ ਮਸਾਲਿਆਂ ਨੂੰ ਕੁੱਟਾਂਗੇ। ਇੱਥੇ ਮੈਂ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ, ਥੋੜਾ ਜਿਹਾ ਸਾਬਤ ਧਨੀਆ ਤੇ ਤਿੰਨ ਤੋਂ ਚਾਰ ਮੈਂ ਲਾਲ ਮਿਰਚਾਂ ਲਈਆਂ ਹਨ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟ ਲਵਾਂਗੇ। ਹੁਣ ਇੱਥੇ ਆਪਾਂ ਇੱਕ ਛੋਟੀ ਜਿਹੀ ਪੈਨ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਐਡ ਕਰਾਂਗੇ ਤੇ ਕੁੱਟਿਆ ਹੋਇਆ ਮਸਾਲਾ ਇਸ ਦੇ ਵਿੱਚ ਆਪਾਂ ਐਡ ਕਰ ਦਵਾਂਗੇ। ਇਸ ਤਰ੍ਹਾਂ ਥੋੜਾ ਜਿਹਾ ਛੌਂਕ ਲਾਉਣ ਦੇ ਨਾਲ ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅੱਧਾ ਚਮਚ ਆਪਾਂ ਇੱਥੇ ਕਸ਼ਮੀਰੀ ਲਾਲ ਮਿਰਚ ਐਡ ਕਰ ਲਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਕੁੱਟਿਆ ਹੋਇਆ ਸਾਬਤ ਮਸਾਲਾ ਉਹ ਐਡ ਕਰਾਂਗੇ। ਇਸ ਤਰ੍ਹਾਂ ਮਸਾਲਾ ਐਡ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਆਪਣੀ ਦਾਲ ਵੀ ਬਣ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਇਸ ਨੂੰ ਐਡ ਕਰ ਦਿੱਤਾ ਹੈ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਦਾਲ ਬਣਾ ਕੇ ਦੇਖਿਓ ਮਿੱਟੀ ਦੀ ਤੌੜੀ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਭ ਨੂੰ ਬਹੁਤ ਪਸੰਦ ਵੀ ਆਵੇਗੀ। ਹੁਣ ਆਪਾਂ ਇੱਥੇ ਇੱਕ ਚਮਚ ਕਸਤੂਰੀ ਮੇਥੀ ਪਾ ਦਿੱਤੀ ਹੈ। ਇਹ ਦੇਖੋ, ਆਪਣੀ ਦਾਲ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਕਵਰ ਕਰਕੇ ਰੱਖ ਦਵਾਂਗੇ ਤੇ ਗੈਸ ਆਪਾਂ ਬੰਦ ਕਰ ਦਵਾਂਗੇ ਤੇ ਹੁਣ ਆਪਾਂ ਇਸ ਨੂੰ ਕਰਾਂਗੇ ਸਰਵ। ਦੇਖੋ, ਕਿੰਨੀ ਵਧੀਆ ਆਪਣੀ ਦਾਲ ਬਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਇਸ ਦੇ ਉੱਪਰ ਪਾਵਾਂਗੇ ਦੇਸੀ ਘਿਓ। ਤੁਸੀਂ ਮੱਖਣ ਵੀ ਪਾ ਸਕਦੇ ਹੋ। ਦੇਸੀ ਘਿਓ ਦੇ ਨਾਲ ਦਾਲ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਰੈਸਪੀਸ ਕਿੱਦਾਂ ਦੀਆਂ ਲੱਗਦੀਆਂ ਹਨ। ਇਸ ਦੇ ਨਾਲ ਮੈਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਤੇ ਰੈਸਪੀਸ ਲੈ ਕੇ ਆਉਣ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।